ਜਿਹੜੀ ਸਾਡੇ ਸਾਰੇ ਹੀ ਕਾਂਗਰਸ ਪਾਰਟੀ ਵੱਲੋਂ, ਬਲਾਕ ਕਾਂਗਰਸ ਨੰਗਲ ਵੱਲੋਂ ਤੇ ਸਾਡੇ ਸਾਰੇ ਐਮਸੀ ਸਾਹਿਬਾਨ ਵੱਲੋਂ ਨੰਗਲ ਦੀ ਬਹੁਤ ਹੀ ਸਤਿਕਾਰਯੋਗ ਜਿਹੜੀ ਪ੍ਰੈਸ ਹੈ, ਮੈਂ ਇਹਦੇ ਵਿੱਚ ਇਹ ਜਾਣਬੁੱਝ ਕੇ ਤਾਰੀਫ ਨਹੀਂ ਕਰ ਰਿਹਾ, ਕਿਉਂਕਿ ਜਿਹੜੀ ਨੰਗਲ ਦੇ ਪੱਤਰਕਾਰ ਸਾਹਿਬਾਨ ਹੈ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਪਲੱਸ ਜਿਹੜੀ ਖਬਰ ਲਾਉਣ ਦੀ ਜਿਹੜੀ ਉਹਨਾਂ ਦੀ ਤਾਕਤ ਹੈ, ਜਿਹੜੀ ਸਪੀਡ ਹੈ ਜਾਂ ਜਿਹੜਾ ਉਹਨਾਂ ਦੀ ਕਵਰੇਜ ਦਾ ਢੰਗ ਹੈ, ਪ੍ਰਿੰਟ ਮੀਡੀਆ ਹੋਵੇ, ਇਲੈਕਟ੍ਰੋਨਿਕ ਮੀਡੀਆ ਹੋਵੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਸ ਗੱਲ ਦੀ ਚਰਚਾ ਇੱਥੇ ਨਹੀਂ ਹੈ, ਜ਼ਿਲ੍ਹਾ ਲੈਵਲ ਤੇ ਵੀ ਹੈ ਵੀ ਜੋ ਨੰਗਲ ਦੀ ਪ੍ਰੈਸ ਦੇ ਵਿੱਚ ਇਸ ਟਾਈਮ ਕਹਿ ਲਓ ਵੀ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦਾ ਜਿਹੜਾ ਕੰਮ ਹੈ, ਕਰਨ ਦਾ ਤਰੀਕਾ ਹੈ, ਉਹ ਬਹੁਤ ਚੰਗਾ ਹੈ। ਤੇ ਤੁਸੀਂ ਸਾਡੀ ਕਾਂਗਰਸ ਪਾਰਟੀ ਤੇ ਕੌਂਸਲ ਸਾਹਿਬਾਨ ਦੇ ਸੱਦੇ ਤੇ ਇੱਥੇ ਪਹੁੰਚੇ, ਅਸੀਂ ਤੁਹਾਡਾ ਕਹਿ ਲਓ ਬਹੁਤ ਦਿਲ ਤੋਂ ਸਤਿਕਾਰ ਕਰਦੇ ਹਾਂ ਤੇ ਦਿਲ ਤੋਂ ਜੀ ਆਇਆਂ ਕਰਦੇ ਹਾਂ। ਤੇ ਜਿਹੜੀ ਅੱਜ ਦੀ ਇਹ Press Conference ਹੈ, ਅਸੀਂ ਪਹਿਲਾਂ ਇਹ ਦੱਸ ਦਿੰਦੇ ਕਿ ਜਿਹੜੇ ਨਗਰ ਕੌਂਸਲ ਨੰਗਲ ਦੇ ਚੋਣ ਹੋਇਆਂ ਨੂੰ ਕਹਿਣ ਦਾ ਲਗਭਗ 3 ਸਾਲ ਹੋ ਚੁੱਕੇ। ਰਾਣਾ ਕੰਵਰਪਾਲ ਸਿੰਘ ਜੀ ਦੀ ਸਪੀਕਰ ਸਾਹਿਬ ਦੀ, ਸਾਬਕਾ ਸਪੀਕਰ ਸਾਹਿਬ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਸਨ 2021 ਦੀ ਫਰਵਰੀ ਦੇ ਵਿੱਚ 14 ਫਰਵਰੀ ਨੂੰ ਤੇ ਰਿਜ਼ਲਟ 17 ਫਰਵਰੀ ਨੂੰ ਆਇਆ ਸੀ। ਤੇ 3 ਸਾਲ ਹੋਣ ਤੋਂ ਬਾਅਦ ਨਹੀਂ, ਮੈਂ ਆਪਣਾ 14 ਫਰਵਰੀ ਨੂੰ ਚੋਣਾਂ ਸੀ, 17 ਫਰਵਰੀ ਨੂੰ ਰਿਜ਼ਲਟ ਆਇਆ ਸੀ 2021 ਦੇ ਵਿੱਚ ਤੇ ਕਾਂਗਰਸ ਪਾਰਟੀ ਨੇ ਉਸ ਸਮੇਂ ਚੋਣਾਂ ਲੜੀਆਂ ਸਨ। ਤੇ ਉਸ ਤੋਂ ਬਾਅਦ ਹੁਣ 3 ਸਾਲ ਹੋ ਚੁੱਕੇ, ਕਿਉਂਕਿ ਜਦੋਂ ਆਪਣਾ ਕਹਿ ਲਓ ਵੀ ਨਗਰ ਕੌਂਸਲ ਨੰਗਲ ਦੀ ਮੀਟਿੰਗ ਹੁੰਦੀ ਜਾਂ ਕੋਈ ਵੀ ਇਹੋ ਜਿਹੀ ਗੱਲ ਹੁੰਦੀ, ਉਹਦੇ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਬਾਹਰ ਆਉਣ 'ਚ, ਕਿਉਂਕਿ ਤੁਹਾਡੀ ਕਲਮ 'ਚ ਕਮੀ ਨਹੀਂ ਹੁੰਦੀ, ਪਰ ਐਡਾ ਕੁਝ ਲਿਖਿਆ ਨਹੀਂ ਜਾ ਸਕਦਾ ਹੁੰਦਾ। ਇੰਪੋਰਟੈਂਟ ਇੰਪੋਰਟੈਂਟ ਹਰ ਇੱਕ ਬੰਦਾ ਜਿਹੜਾ ਆਪਣਾ ਨਜ਼ਰੀਆ ਉਹਦੇ ਹਿਸਾਬ ਨਾਲ ਲਿਖ ਦਿੰਦਾ। ਤੇ ਅਸੀਂ ਇਸ ਲਈ ਇੱਥੇ Press Conference ਕਰ ਰਹੇ ਹਾਂ ਕਿ ਤੁਹਾਡੇ ਰਾਹੀਂ ਸ਼ਹਿਰ ਵਾਸੀਆਂ ਤੇ ਇਲਾਕਾ ਵਾਸੀਆਂ ਨਾਲ ਰੂਬਰੂ ਹੋਇਆ ਜਾ ਸਕੇ ਕਿ ਕਿਸ ਤਰ੍ਹਾਂ ਨਗਰ ਕੌਂਸਲ ਨੰਗਲ ਸ਼ਹਿਰ ਵਾਸੀਆਂ ਦੀ ਸੇਵਾ ਦੇ ਵਿੱਚ ਕਾਂਗਰਸ ਪਾਰਟੀ ਲੱਗੀ ਹੋਈ। ਪਰ ਕਈ ਗੱਲਾਂ ਇਸ ਤਰ੍ਹਾਂ ਦੀਆਂ ਵੀ ਜਿਨ੍ਹਾਂ ਦੇ ਵਿੱਚ ਸਰਕਾਰ ਦੀ ਜਿਹੜੀ ਦਖਲਅੰਦਾਜ਼ੀ ਹੈ, ਉਹ ਨਗਰ ਕੌਂਸਲ ਦੇ ਵਿੱਚ ਕੰਮਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ, ਬੇਲੋੜੀ ਦਖਲਅੰਦਾਜ਼ੀ ਹੈ, ਉਹਦੇ ਨਾਲ ਜਿਹੜਾ ਸ਼ਹਿਰ ਵਾਸੀਆਂ ਦੇ ਵਿਕਾਸ ਦੇ ਵਿੱਚ ਬੜੀ ਰੁਕਾਵਟ ਆ ਰਹੀ। ਤੁਹਾਡੇ ਭਰਾਵਾਂ ਨਾਲ ਅਸੀਂ ਇਹਦੇ ਵਿੱਚ ਤਾਂ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ। ਪਹਿਲਾਂ ਮੈਂ ਸ਼ੁਰੂ ਹੁੰਨਾ ਵੀ 52 ਟੂਐਲ ਜਿਹੜਾ ਸਾਡਾ ਨੰਗਲ ਸ਼ਹਿਰ ਦੇ ਵਿੱਚ ਹਦੂਦ ਦੇ ਵਿੱਚ 6 ਕਰੋੜ ਰੁਪਏ ਦੇ ਇਹੋ ਜਿਹੇ ਕੰਮ ਨਗਰ ਕੌਂਸਲ ਨੰਗਲ ਨੇ ਪਿਛਲੇ ਸਮੇਂ 'ਚ ਪਾਸ ਕੀਤੇ, ਜਿਨ੍ਹਾਂ ਦੇ ਵਿੱਚ ਸਾਰੇ ਹੀ ਵਾਰਡਾਂ, ਜਿਵੇਂ ਮੈਂ ਬਹੁਤਾ ਲੰਬਾ ਨਹੀਂ ਖਿੱਚਾਂਗਾ, ਕਿ ਜਿਵੇਂ ਵਾਰਡ ਨੰਬਰ ਚਾਹੇ 3 ਹੈ, ਚਾਹੇ ਵਾਰਡ ਨੰਬਰ 1 ਹੈ, 2 ਹੈ ਜਾਂ ਕੋਈ ਵੀ ਵਾਰਡ ਨੰਬਰ 8 ਹੈ, 7 ਹੈ, 6 ਹੈ, ਖਾਸ ਕਰਕੇ ਜਿਹੜਾ ਸਰਕਾਰੀ BBMB ਦਾ ਏਰੀਆ, ਇਹਦੇ ਵਿੱਚ 6 ਕਰੋੜ ਦੇ ਕੀਤੇ ਹੋਏ ਕੰਮਾਂ ਨੂੰ ਸਰਕਾਰ ਨੇ, ਲੋਕਲ ਬਾਡੀਜ਼ ਦੇ ਡਾਇਰੈਕਟਰ ਨੇ, ਉਹਦੇ ਪਿੱਛੇ ਰਾਜਨੀਤਿਕ ਕੀ ਹੈ ਜਾਂ ਸ਼ਹਿ ਕੀ ਹੈ ਜਾਂ ਲੋਕਲ ਮੰਤਰੀ ਸਾਹਿਬ ਦਾ ਦਖਲਅੰਦਾਜ਼ੀ ਹੈ ਜਾਂ ਪੰਜਾਬ ਸਰਕਾਰ ਦੀ ਦਖਲਅੰਦਾਜ਼ੀ ਹੈ, ਉਹਦੇ ਨਾਲ 6 ਦੇ 6 ਕਰੋੜ ਰੁਪਏ ਦੇ ਕੰਮਾਂ ਨੂੰ ਹਜੇ ਤੱਕਰ ਜਿਹੜੀ ਪੰਜਾਬ ਸਰਕਾਰ ਹੈ, ਲੋਕਲ ਬਾਡੀਜ਼ ਡਿਪਾਰਟਮੈਂਟ ਹੈ, ਡਾਇਰੈਕਟਰ ਲੋਕਲ ਬਾਡੀ ਹੈ, ਉਹਦੇ ਵੱਲੋਂ ਰੋਕ ਲਗਾਈ ਹੋਈ। ਉਹਨਾਂ ਨੂੰ ਮਤਲਬ ਕਿ ਇੱਕ ਰੱਦੀ ਦੀਆਂ ਫਾਈਲਾਂ 'ਚ ਰੱਖ ਦਿੱਤਾ ਗਿਆ। ਉਸ ਤੋਂ ਇਲਾਵਾ ਅਸੀਂ ਸਾਰਿਆਂ ਨੇ ਤੁਹਾਡੇ ਸਹਿਯੋਗ ਦੇ ਨਾਲ, ਨੰਗਲ ਵਾਸੀ ਦੇ ਸਹਿਯੋਗ ਨਾਲ ਪਿਛਲੇ ਸਮੇਂ 'ਚ, ਪੁਰਾਣੇ ਸਮੇਂ 'ਚ ਜਿਵੇਂ ਤੁਸੀਂ ਅਖਬਾਰਾਂ 'ਚ ਸਾਡੇ ਲਾਨੇ ਜਾਂ ਚੈਨਲਾਂ ਤੇ ਲਾਨੇ ਕਿ 10 ਕਰੋੜ ਦੇ ਅੱਜ ਨਗਰ ਕੌਂਸਲ ਨੇ ਕੰਮ ਪਾਸ ਕੀਤੇ, ਅੱਜ 5 ਦੇ ਕੀਤੇ, ਪਰ ਨਗਰ ਵਾਸੀ ਵੀ ਸੋਚਦੇ ਵੀ ਇਹ ਅਖਬਾਰਾਂ 'ਚ ਤਾਂ ਬਹੁਤ ਲੱਗਦਾ, ਪਰ ਇਹ ਕਦੇ ਧਰਤੀ ਤੇ ਨਹੀਂ ਦਿਖ ਰਿਹਾ।
ਸ਼ੇਅਰ ਕਰ ਦਿਓ ਕਿਤੇ।
ਜਿਹੜੇ 10 ਕਰੋੜ ਦੇ ਟੈਂਡਰ ਹੈ, ਮੈਂ ਅਧਿਕਾਰੀਆਂ ਤੇ ਦੋਸ਼ ਲਾਨਾ ਕਿ ਅਧਿਕਾਰੀ ਸਰਕਾਰ ਦੀ ਸੁਣ ਰਹੇ ਜਾਂ ਅਧਿਕਾਰੀਆਂ ਤੇ ਮੰਤਰੀ ਸਾਹਿਬ ਦਾ ਜ਼ੋਰ ਹੈ। ਜਿਹੜੇ ਅਧਿਕਾਰੀ ਹੈ ਉਹਨਾਂ ਨੇ ਚੁਣੇ ਹੋਏ ਨੁਮਾਇੰਦਿਆਂ ਨੂੰ, ਚਾਹੇ ਜੇਈ ਲੈਵਲ ਦੇ ਅਧਿਕਾਰੀ ਹੋਣ, ਐਸਡੀਓ ਲੈਵਲ ਦੇ ਅਧਿਕਾਰੀ ਹੋਣ, ਈਓ ਸਾਹਿਬ ਤੱਕ, ਐਮਈ ਸਾਹਿਬ ਤੱਕ ਕੋਈ ਹੋਵੇ, ਇਹਨਾਂ ਨੇ ਇੰਨੀ ਕੁ ਦਖਲਅੰਦਾਜ਼ੀ ਕੀਤੀ ਹੋਈ ਕਿ 10 ਕਰੋੜ ਦੇ ਕੰਮ ਪਿਛਲੇ ਮਹੀਨੇ ਪਹਿਲਾਂ ਟੈਕਨੀਕਲ ਬਿਡ ਹੋ ਚੁੱਕੀ, ਟੈਕਨੀਕਲ ਬਿਡ ਤੋਂ ਬਾਅਦ ਫਾਈਨੈਂਸ਼ੀਅਲ ਬਿਡ ਹੁੰਦੀ, ਉਹਨੂੰ ਐਨ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। ਉਹ ਸਾਰਾ ਸ਼ਹਿਰ ਦਾ ਕੰਮ ਰੁਕਿਆ ਹੋਇਆ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲੋਕਾਂ ਦਾ ਕੰਮ ਕਰਨ ਲਈ ਲੋਕਾਂ ਨੇ ਚੁਣੇ ਸੀ। ਠੀਕ ਹੈ, ਨਗਰ ਕੌਂਸਲ ਦੀਆਂ ਸਾਲ ਬਾਅਦ ਚੋਣਾਂ ਹੋਣੀਆਂ, ਉਹਦੇ 'ਚ ਜਿਹਨੂੰ ਲੋਕ ਚੁਣਨਗੇ ਉਹ ਕੰਮ ਕਰ ਲੈਣ। ਸਾਡੇ ਜਿਹੜੇ 10 ਕਰੋੜ ਦੇ ਕੀਤੇ ਹੋਏ ਕੰਮ ਹੈ, ਉਹਨਾਂ ਦੀ ਟੈਕਨੀਕਲ ਬਿਡ ਲਾ ਕੇ ਇਸ ਟਾਈਮ ਫਾਈਨੈਂਸ਼ੀਅਲ ਬਿਡ ਨਹੀਂ ਲਾ ਰਹੇ। ਉਹ ਜਿਹੜਾ ਟਰਾਂਸਪੇਰੈਂਸੀ ਐਕਟ ਹੈ ਪੰਜਾਬ ਸਰਕਾਰ ਦਾ, ਜਿਹੜਾ ਆਪਾਂ ਕਹਿੰਦੇ Punjab Transparency in Public Procurement Act 2019 ਹੈ, ਉਹਦੇ ਵਿੱਚ ਉਹਦੇ ਰਾਹੀਂ ਇਹ ਰੋਕ ਨਹੀਂ ਸਕਦੇ ਇਹ ਕੰਮਾਂ ਨੂੰ। ਪਰ ਮੈਨੂੰ ਨਹੀਂ ਪਤਾ ਕਿਹਨੇ ਰੋਕਿਆ ਹੋਇਆ, ਪਰ ਅਧਿਕਾਰੀ ਆ ਜਿਹੜੇ ਜੇਈ ਲੈਵਲ ਤੋਂ ਲੈ ਕੇ ਐਮਈ ਲੈਵਲ ਤੱਕ ਜਾਂ ਈਓ ਸਾਹਿਬ ਤੱਕ ਸਾਰੇ ਅਧਿਕਾਰੀ, ਇਹਨਾਂ ਨੇ ਜਾਣ ਬੁੱਝ ਕੇ ਉਹ ਟੈਂਡਰ ਨਹੀਂ ਕਰ ਰਹੇ। ਪੀੜਤ ਕੌਣ ਹੋ ਰਿਹਾ? ਨੰਗਲ ਸ਼ਹਿਰ ਦੇ ਜਿਹੜੇ ਲੋਕ ਉਹਦੇ ਪੀੜਤ ਹੋ ਰਹੇ, ਕਿਉਂਕਿ ਵਿਕਾਸ ਦਾ ਕੰਮ ਹਰ ਰੋਜ਼ ਅੱਜ ਵੀ ਤੁਸੀਂ ਭਰਾਵਾਂ ਨੇ ਚੈਨਲਾਂ ਤੇ ਅਖਬਾਰਾਂ 'ਚ ਲਾਇਆ ਹੋਇਆ ਵੀ ਨਗਰ ਕੌਂਸਲ ਨੇ ਇੰਨੇ ਦੇ ਕੰਮ ਪਾਸ ਕੀਤੇ। ਪਰ ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ, ਬੇਨਤੀ ਕਰਦੇ ਕਿ ਸਾਡੀ ਨੀਤ ਤੇ ਸ਼ੱਕ ਨਾ ਕਰੋ ਕੌਂਸਲ ਸਾਹਿਬਾਨਾਂ ਦੀ। ਜਿੰਨਾ ਵੀ ਅਸੀਂ ਕੰਮ ਪਾਸ ਕਰ ਰਹੇ, ਸਰਕਾਰ ਦੇ ਮੰਤਰੀ ਸਾਹਿਬ ਹੋਣ ਜਾਂ ਸਰਕਾਰ ਦੇ ਜਿਹੜੇ ਨਗਰ ਕੌਂਸਲ 'ਚ ਅਧਿਕਾਰੀ ਆ ਕੰਮ ਕਰਦੇ, ਕਿਉਂਕਿ ਉਹਨਾਂ ਸਾਰਿਆਂ ਦਾ ਕੰਮ ਕਰਨ ਦਾ ਅਧਿਕਾਰੀ ਸਾਹਿਬਾਨਾਂ ਦਾ ਤਰੀਕਾ ਬਦਲ ਚੁੱਕਿਆ ਹੋਇਆ। ਐਮਸੀ ਸਾਹਿਬਾਨਾਂ ਦੇ ਫੋਨ ਨਹੀਂ ਚੱਕ ਰਹੇ ਤੇ ਸਾਡੇ 10 ਕਰੋੜ ਦੇ ਕੰਮ ਉਹ ਰੋਕ ਕੇ ਰੱਖੇ ਹੋਏ, ਜਿਨ੍ਹਾਂ 'ਚ ਗੁਰੂ ਰਵਿਦਾਸ ਮੰਦਰ ਜੀ ਦਾ ਹੈ ਜਾਂ ਗੁਰਦੁਆਰਾ ਘਾਟ ਸਾਹਿਬ ਦਾ, ਲਕਸ਼ਮਣ ਮੰਦਰ ਜੀ ਦਾ ਹੈ ਜਾਂ ਵਾਲਮੀਕ ਮੰਦਰ ਜੀ ਦਾ, ਗੁਰੂ ਵਾਲਮੀਕ ਮੰਦਰ ਜੀ ਦਾ ਹੈ, ਕੋਈ ਵੀ ਕੰਮ ਹੈ, ਹਨੂਮਾਨ ਮੰਦਰ ਜੀ ਦਾ ਹੈ ਜਾਂ ਕੋਈ ਸਕੂਲਾਂ ਦੇ ਕੰਮ ਪਏ, ਸ਼ਹਿਰ ਦੀਆਂ ਗਲੀਆਂ ਪਈਆਂ, ਉਹ ਰੋਕੇ ਹੋਏ। ਇੱਕ ਮੈਂ ਬੇਨਤੀ ਕੱਲ ਵੀ ਕੀਤੀ ਸੀ, ਉਹਨੂੰ 1 ਮਿੰਟ 'ਚ ਖਤਮ ਕਰ ਦਿੰਦਾ ਕਿ ਸ਼ਹਿਰ ਦੇ ਵਿੱਚ ਪਾਣੀ ਦੀ ਸਮੱਸਿਆ ਨੇ ਸ਼ੁਰੂ ਹੋ ਜਾਣਾ। 5 ਟਿਊਬਲਾਂ ਲਈ ਅਸੀਂ Punjab State Water Supply and Sewerage Board ਨੂੰ 30 ਲੱਖ ਰੁਪਈਆ ਅੱਜ ਤੋਂ 1.5 ਸਾਲ ਪਹਿਲਾਂ ਦਾ ਜਮ੍ਹਾਂ ਕਰਾਇਆ ਹੋਇਆ ਕਿ ਸਾਡੇ ਟਿਊਬਵੈੱਲ ਲਾਏ ਜਾਣ। ਹੁਣ ਪਿਛਲੇ 6 ਮਹੀਨੇ ਤੋਂ ਕੱਲ ਅਫਸਰ ਸਾਹਿਬਾਨਾਂ ਨੂੰ ਅਸੀਂ ਪੁੱਛਿਆ ਸੀ ਕਿਉਂ ਨਹੀਂ ਕੰਮ ਹੋ ਰਿਹਾ, ਉਹ ਕਹਿੰਦੇ ਜੀ 6 ਮਹੀਨੇ ਤੋਂ ਬਿੱਡ ਨਹੀਂ ਲਾਈ, ਜਿਹੜੀ ਪਹਿਲਾਂ ਲਾਈ ਅਸੀਂ ਕੋਈ ਆਇਆ ਨਹੀਂ।
ਕਹਿਣ ਦਾ ਕੀ ਭਾਵ ਹੈ? ਹੁਣ ਕੀ ਸੀਵਰੇਜ ਬੋਰਡ ਨੇ ਸਾਨੂੰ ਚਿੱਠੀ ਲਿਖ ਕੇ ਦੇ ਦਿੱਤੀ ਕਿ ਤੁਸੀਂ ਨਗਰ ਕੌਂਸਲ ਨੰਗਲ ਆਪ ਬੋਰਡ ਲਾ ਲੈਣ। ਮੈਂ ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ ਕਹਿਣਾ, ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਕਿ ਸਾਡੇ ਤੇ ਤਰਸ ਨਾ ਖਾਓ, ਸ਼ਹਿਰ ਵਾਸੀਆਂ ਤੇ ਤਰਸ ਖਾਓ। ਤੁਸੀਂ ਜਿਹੜੇ ਰੀਬਨ ਕੱਟਣਾ ਹੋਇਆ, ਕੈਂਚੀ ਲੈਣੀ ਹੋਈ, ਭਗਵੰਤ ਮਾਨ ਜੀ ਆ ਕੇ ਕੱਟ ਦੇਣ, ਹਰਜੋਤ ਬੈਂਸ ਜੀ ਕੱਟ ਦੇਣ, ਉਹਨੂੰ ਇਹ ਦੱਸ ਦੇਣ ਕਿ ਉਹਨਾਂ ਨੇ ਕੰਮ ਕਰਾਇਆ। ਇਹ ਲੜਾਈ ਇਸ ਟਾਈਮ ਇਹ ਨਹੀਂ ਹੈ ਕਿ ਕ੍ਰੈਡਿਟ ਲੈਣ ਦੀ। ਸ਼ਹਿਰ ਵਾਸੀਆਂ ਨੂੰ ਦਰਿਆ ਦਾ ਪਾਣੀ ਨੇ ਸਾਨੂੰ ਨਹਿਰਾਂ ਨੇ ਘੇਰਿਆ ਹੋਇਆ, ਪਰ ਅਸੀਂ ਪਾਣੀ ਨਹੀਂ ਮਿਲ ਰਿਹਾ ਸਾਨੂੰ। ਸੀਵਰੇਜ ਬੋਰਡ ਦੀ ਜਿਹੜੀ ਦਖਲਅੰਦਾਜ਼ੀ ਹੈ, ਇਹਦੇ 'ਚ ਵੀ ਸਰਕਾਰ ਦਾ ਵੱਡਾ ਇੱਕ ਰੋਲ ਹੈ। ਇੱਕ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੀ ਕੱਲ ਆਊਟਸੋਰਸਿੰਗ ਦੇ ਸਾਡੇ ਮੁਲਾਜ਼ਮ ਸਾਹਿਬਾਨ ਹੈ, ਸਾਡੇ ਨਗਰ ਕੌਂਸਲ ਨੰਗਲ ਨੇ ਇੱਕ ਮਤਾ ਪਾਸ ਕੀਤਾ। ਉਸ ਮਤੇ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਚੰਡੀਗੜ੍ਹ ਯੂਟੀ ਹੈ, ਪੰਜਾਬ ਦੀ ਰਾਜਧਾਨੀ ਹੈ, ਚੰਡੀਗੜ੍ਹ ਯੂਟੀ 'ਚ ਜਿਸ ਤਰ੍ਹਾਂ ਡੀਸੀ ਰੇਟਾਂ ਦੇ ਮੁਤਾਬਿਕ ਉੱਥੇ ਦੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾਂਦੀ, ਜੋ ਸਾਨੂੰ ਪਤਾ ਲੱਗਿਆ 20 ਤੋਂ 25 ਹਜ਼ਾਰ ਜਿਹੜੀ ਤਨਖਾਹ ਹੈ ਆਊਟਸੋਰਸਿੰਗ ਨੂੰ ਦਿੱਤੀ ਜਾਂਦੀ, ਉਹਦੇ ਲਈ ਅਸੀਂ ਮਤਾ ਪਾਸ ਕਰ ਦਿੱਤਾ ਤੇ ਉਸ ਮਤੇ ਨੂੰ ਪਾਸ ਕਰਕੇ ਡਾਇਰੈਕਟਰ ਲੋਕਲ ਬਾਡੀ ਭੇਜਿਆ ਗਿਆ ਤੇ ਵੀ ਇਹਦੇ ਨਾਲ ਬੜੀ ਰਾਹਤ ਮਿਲੇਗੀ ਕਿ 8000, 6000, 10,000 ਨਾਲ ਕਿਸੇ ਦਾ ਘਰ ਨਹੀਂ ਚੱਲਦਾ, ਅੱਜ ਦਾ ਸਮਾਂ ਇੰਨਾ ਹੈ। ਇਸ ਕਰਕੇ ਉਹ ਵੀ ਮਤਾ ਪਾਸ ਕੀਤਾ ਗਿਆ। ਆਖਰ 'ਚ ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਮੰਤਰੀ ਸਾਹਿਬ, ਤੁਹਾਨੂੰ ਸ਼ਹਿਰ ਨੇ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ, ਬੜੀ ਤੁਹਾਡਾ ਮਾਣ ਇੱਜ਼ਤ ਵਧਾਇਆ, ਬਹੁਤ ਛੋਟੀ ਉਮਰ ਦੇ ਵਿੱਚ ਤੁਸੀਂ ਬੁਲੰਦੀਆਂ ਨੂੰ ਛੂਹਿਆ, ਪਰ ਹੁਣ ਇਹ ਜਿਹੜਾ ਤੁਹਾਨੂੰ ਫਤਵਾ ਦਿੱਤਾ ਸੀ ਲੋਕਾਂ ਨੇ, ਨੰਗਲ ਸ਼ਹਿਰ ਦਿਆਂ ਨੇ ਜਾਂ ਇਲਾਕਾ ਵਾਸੀਆਂ ਨੇ, ਉਹਦੇ 'ਚ ਬੇਲੋੜੀ ਦਖਲਅੰਦਾਜ਼ੀ ਨਾ ਕਰੋ। ਤੁਸੀਂ ਇਹ ਨਾ ਸੋਚੋ ਕਿ ਨਗਰ ਕੌਂਸਲ ਦੇ ਵਿੱਚ ਇੱਕ ਸਾਲ ਜਦੋਂ ਕਾਂਗਰਸ ਦੀ, ਜਾਂ ਇਹ ਕਾਂਗਰਸ ਦੀ ਵੀ ਨਹੀਂ ਕਿਹਾ ਜਾ ਸਕਦਾ, ਇਹ ਸ਼ਹਿਰ ਵਾਸੀਆਂ ਦੀ ਕੌਂਸਲ ਹੈ, ਅਗਲੇ ਸਾਲ ਸਾਡਾ ਟੈਨਿਓਰ ਖਤਮ ਹੋ ਜਾਣਾ। ਉਸ ਤੋਂ ਬਾਅਦ ਇਹਨਾਂ ਨੇ ਜੋ ਹੁਣ ਨੰਗਲ ਵਾਸੀ ਤੰਗ ਹੋ ਰਹੇ, ਉਹ ਸਾਰੇ ਮਤੇ ਕੱਢ ਕੇ ਉਹਨਾਂ ਨੂੰ ਲਾਗੂ ਕਰਨਾ। ਇੱਕ ਆਖਰੀ ਗੱਲ ਹੈ ਕਿ ਜਿਹੜਾ ਸ਼ਹਿਰ ਦੇ ਵਿੱਚ, ਮੈਂ ਨਹੀਂ ਕਹਿੰਦਾ ਅਸੀਂ ਕੌਂਸਲਰ ਬੈਠੇ ਕਿ ਕੋਈ ਸਰਕਾਰੀ ਜ਼ਮੀਨ ਤੇ ਇਨਕਰੋਚਮੈਂਟ ਕੀਤੀ ਜਾਵੇ, ਪਰ ਆ ਪਿਛਲੇ ਸਮੇਂ 12 ਨੰਬਰ ਵਾਰਡ ਦੇ ਵਿੱਚ ਜੇਈ ਸਾਹਿਬ ਹੈ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ, ਇੱਜ਼ਤ ਮਾਣ ਕਰਦਾ, ਜੇਈ ਸਾਹਿਬ ਸਰਕਾਰ ਦੇ ਕਹਿਣ ਤੇ ਇੱਕ ਗਰੀਬ ਦੀ ਝੁੱਗੀ ਢਾਇਆ ਹੈ। ਮੈਂ ਨਹੀਂ ਕਹਿੰਦਾ ਉਹ ਗਲਤ ਸੀ, ਠੀਕ ਸੀ, ਉਹ ਲੀਗਲ ਵੇ ਨਾਲ ਦੇਖਣਾ ਉਹਨਾਂ ਨੇ, ਪਰ ਉਹਨਾਂ ਵਾਲੇ ਜਿਨ੍ਹਾਂ ਦੇ ਕਬਜ਼ੇ ਕਰਾਏ ਜਾ ਰਹੇ ਸ਼ਹਿਰ ਦੇ ਵਿੱਚ ਅਧਿਕਾਰੀਆਂ ਵੱਲੋਂ, ਇਹ ਕੌਣ ਕਹਿ ਰਿਹਾ? ਮੈਂ ਜੇਈ ਸਾਹਿਬ ਨੂੰ ਉਹਨਾਂ ਨੂੰ ਇੱਕ ਦੁਬਾਰਾ ਵੀ ਬੇਨਤੀ ਕਰਦਾ, ਤੁਸੀਂ ਵੀ ਜਾਣਦੇ ਹੋਣੇ ਕੌਣ ਜੇਈ ਹੈ, ਸਾਡੇ ਫੋਨ ਚੱਕਣੇ ਉਹਨਾਂ ਨੇ ਹੁਣ ਬੰਦ ਕਰ ਦਿੱਤੇ ਅਫਸਰਾਂ ਨੇ, ਕਿ ਜੇਈ ਸਾਹਿਬ ਹਜੇ ਸਾਲ ਪਿਆ, ਇਹ ਨਾ ਕਰੋ ਕਿ ਤੁਸੀਂ ਕਿਸੇ ਦੀ ਝੁੱਗੀਆਂ ਢਾਂਦੇ ਫਿਰੋ ਗਰੀਬਾਂ ਦੀਆਂ ਜਾਂ ਕਿਸੇ ਨੂੰ ਵਸਾਉਂਦੇ ਫਿਰੋ। ਅਸੀਂ ਕਹਿੰਦੇ ਵਸਣ ਵਾਲੇ ਵੀ ਜੀਂਦੇ ਰਹਿਣ ਤੇ ਜਿਹਦੀਆਂ ਢਾਂਦੇ ਆ ਉਹ ਵੀ ਜੀਂਦੇ ਰਹਿਣ, ਪਰ ਜਿਹੜੇ ਮਤਲਬ ਜਿਹੜੇ ਇਹ ਕੰਮ ਹੈ, ਤੁਹਾਡੇ ਅਧਿਕਾਰੀ ਹੈ, ਬੇਲੋੜੀ ਦਖਲਅੰਦਾਜ਼ੀ ਕਰ ਰਹੇ ਤੇ ਮੰਤਰੀ ਸਾਹਿਬ ਦੇ ਕਹਿਣ ਤੇ ਸਾਡੇ ਇੱਕ ਵੀ ਅਧਿਕਾਰੀ ਆ ਜਿਹੜਾ ਨਗਰ ਕੌਂਸਲ ਨੰਗਲ ਦਾ, ਸਾਡਾ ਫੋਨ ਨਹੀਂ ਚੱਕਦਾ, ਸਾਡੇ ਕਹੇ ਤੇ ਕੰਮ ਨਹੀਂ ਕਰ ਰਹੇ। ਤੇ ਆਖਰ ਦੇ ਵਿੱਚ 6 ਕਰੋੜ ਦੇ ਕੰਮ ਸ਼ਹਿਰ ਦੀ ਹਦੂਦ ਦੇ ਅੰਦਰ ਬੀਬੀਐਮਬੀ ਦੇ ਏਰੀਏ ਦੇ ਰੋਕੇ ਹੋਏ, 10 ਕਰੋੜ ਦੇ ਕੰਮ ਟੈਂਡਰ ਨਹੀਂ ਕਰ ਰਹੇ, ਉਹ ਰੋਕੇ ਹੋਏ। ਸਾਡੀ ਨਗਰ ਕੌਂਸਲ ਦੇ ਸਾਰੇ ਜਿਹੜੇ ਐਮਸੀ ਸਾਹਿਬਾਨ ਹੈ, ਇਸ ਗੱਲ ਦੀ ਜਿਹੜੀ ਬੇਲੋੜੀ ਦਖਲਅੰਦਾਜ਼ੀ ਹੈ ਪੰਜਾਬ ਸਰਕਾਰ ਤੇ ਮੰਤਰੀ ਸਾਹਿਬ ਦੀ, ਉਹਦੀ ਨਿੰਦਾ ਕਰਦੇ। ਉਹਦੇ 'ਚ ਇਹ ਵੀ ਕਹਿੰਦੇ ਕਿ ਤੁਹਾਨੂੰ ਸ਼ਹਿਰ ਵਾਸੀਆਂ ਨੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਹ ਨਹੀਂ ਕਿ ਤੁਸੀਂ ਲੋਕਾਂ ਦੇ ਘਰ ਢਵਾਓ ਜਾਂ ਲੋਕਾਂ ਦੇ ਘਰ ਵਸਾਓ, ਉਹਨਾਂ ਨੂੰ ਕਬਜ਼ਾ ਕਰਨ ਲਈ ਕਹੋ, ਇਹ ਲੀਗਲ ਹੈ। ਆਪਾਂ ਦੂਜੀ ਇਹ ਵੀ ਨਹੀਂ ਕਹਿੰਦੇ ਕਿ ਤੁਸੀਂ ਨਗਰ ਕੌਂਸਲ ਦੇ ਕੰਮਾਂ ਨੂੰ ਜਾਣ ਬੁੱਝ ਕੇ ਰੋਕੋ। ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਕਰਦੇ ਹਾਂ, ਐਡਾ ਤਾਂ ਸਾਡਾ ਪੱਧਰ ਹੈ ਨਹੀਂ, ਅਸੀਂ ਚੁਣੇ ਹੋਏ ਸਿਰਫ ਐਮਸੀ ਹੈ, ਤੁਸੀਂ ਸੀਐਮ ਹੈ, ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਇਹ ਨਾ ਸੋਚੋ ਕਾਂਗਰਸੀ ਹੈ, ਅਸੀਂ ਵੀ ਤੁਹਾਨੂੰ ਨਹੀਂ ਸੋਚਦੇ ਕਿ ਤੁਸੀਂ ਇਸ ਟਾਈਮ ਆਮ ਆਦਮੀ ਪਾਰਟੀ, ਤੁਸੀਂ ਸਾਰੇ ਦੇ ਸਾਂਝੇ ਮੁੱਖ ਮੰਤਰੀ ਹੈ। ਆਪਣੇ ਮੰਤਰੀ ਸਾਹਿਬ ਨੂੰ ਕਹੋ ਕਿ ਸ਼ਹਿਰ ਦੇ ਵਿੱਚ ਲੋਕਾਂ ਦੇ ਜਿਹੜੇ ਕੀਤੇ ਹੋਏ ਕੰਮ ਹੈ, ਉਹਨਾਂ ਨੂੰ ਪਾਸ ਕਰੋ ਤੇ ਖਾਸ ਕਰਕੇ ਲੋਕਲ ਬਾਡੀ ਡਾਇਰੈਕਟਰ ਦੇ ਵਿੱਚ ਜਿਹੜੇ ਤੁਸੀਂ ਬੇਲੋੜੀ ਦਖਲਅੰਦਾਜ਼ੀ ਹੈ, ਉਹਨੂੰ ਬੰਦ ਕਰੋ।
Press conference ਕੀਤੀ ਆ, ਕਾਫੀ ਗੰਭੀਰ ਇਲਜ਼ਾਮ ਨੇ ਸਾਡੇ ਕੰਮ ਰੋਕ ਦਿੱਤੇ, ਕੀ ਕਹਿਣਾ?
ਅੱਜ ਸਰ ਸਾਡੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਤਾਂ ਕਈ ਸੀਗੇ, ਪਰ ਮੇਨ ਇਹ ਸੀ ਕਿ ਅੱਜ ਤੋਂ 3 ਸਾਲ ਪਹਿਲਾਂ ਜਿਹੜੇ ਲੋਕ ਖੌਫ ਦੇ ਵਿੱਚ ਜ਼ਿੰਦਗੀ ਜਿਉਂਦੇ ਸੀ, ਹਰ ਸਮੇਂ ਡਰ ਹੁੰਦਾ ਸੀ ਘਰੋਂ ਬਾਹਰ ਨਿਕਲਣ ਦਾ, ਕਿਤੇ ਪਰਚਾ ਨਾ ਹੋ ਜਾਏ, ਉਹ ਲੋਕ ਪਿਛਲੇ 3 ਸਾਲ ਤੋਂ ਬੜਾ ਸਕੂਨ ਮਹਿਸੂਸ ਕਰਦੇ ਨੇ। ਤੁਸੀਂ ਸਰਵੇ ਵੀ ਕਰਾ ਕੇ ਦੇਖ ਸਕਦੇ ਹੋ ਇਸ ਗੱਲ ਦਾ। ਦੂਜੀ ਗੱਲ, ਸਾਡਾ ਨੰਗਲ ਸ਼ਹਿਰ, ਇੱਥੇ ਨਗਰ ਕੌਂਸਲ ਨੰਗਲ ਪਿਛਲੇ ਸਮੇਂ ਤੋਂ ਲਗਾਤਾਰ ਕਾਂਗਰਸ ਦੀ ਹੈ। ਉਸ ਸਮੇਂ ਤੋਂ ਲੱਗ ਕੇ ਹੁਣ ਤੱਕ ਦੀ ਜਿਹੜੀ ਕਰਪਸ਼ਨ ਹੈ, ਉਹਦੇ ਨਾਲ ਨਗਰ ਕੌਂਸਲ ਦਾ ਜਿਹੜਾ ਇਹਨਾਂ ਸਾਰਿਆਂ ਨੇ ਜਲੂਸ ਕੱਢਿਆ, ਤੁਸੀਂ ਭਲੀ ਭਾਂਤੀ ਜਾਣਦੇ ਹੋ। ਇਹ ਹੁਣ ਛੋਟੀ ਛੋਟੀ ਗੱਲਾਂ ਨੂੰ ਲੈ ਕੇ, ਵੱਡੀ ਗੱਲ ਇਹ ਹੈ ਕਿ ਇੱਕ ਇੱਕ ਦਰਖਤ 60-60 ਹਜ਼ਾਰ ਦਾ, ਮੈਂ ਪੁੱਛਦਾ ਵੀ ਕਿਹੜੇ ਫਾਰਮ ਵਿੱਚ ਲੱਗਿਆ ਤੇ ਕਿਹੜੀ ਕੋਠੀ 'ਚ ਲੱਗਿਆ ਸੀ? ਇਹ ਸਾਰੀ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਦੇ ਸੀ, ਉਹ ਇਸ ਚੀਜ਼ ਦਾ ਜਵਾਬ ਦੇਣ। ਪੇਵਰ, ਪੁਰਾਣੇ ਪੇਵਰ ਲੱਗੇ ਹੋਏ, ਉਹਨਾਂ ਨੂੰ ਪੱਟ ਕੇ ਦੁਬਾਰਾ ਫੇਰ ਰਿਪੇਅਰ ਕਰਨ ਦਾ ਢੰਗ ਬਣਾਉਣਾ ਤੇ ਉਹਦੇ ਵਿੱਚ ਕਰੋੜਾਂ ਰੁਪਏ ਦੀ ਕਰਪਸ਼ਨ। ਜਿੰਨੀ ਕਰਪਸ਼ਨ ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਹੋਈ, ਅਗਰ 5-500 ਦੇ ਨੋਟ ਪੂਰੀ ਧਰਤੀ ਦਾ ਤਾਂ ਵੀ ਨੰਗਲ ਦੇ ਵਿੱਚ ਥੋੜੇ ਸੀਗੇ। ਇਹਨਾਂ ਲੋਕਾਂ ਨੇ ਕਰੋੜਾਂ ਰੁਪਏ ਦੀ ਜਿਹੜੀ ਕਰਪਸ਼ਨ ਕਰਕੇ ਅੱਜ ਆਪਣੇ ਆਪ ਨੂੰ ਸੱਚੇ ਸੁੱਚੇ ਕਹਿ ਕੇ ਬਾਹਰ ਨਿਕਲ ਰਹੇ ਨੇ। ਔਰ ਇੱਕ ਤੁਹਾਡੇ ਮਾਧਿਅਮ ਨਾਲ, ਮੇਰੇ ਤੋਂ ਪਹਿਲਾਂ ਗੱਲ ਭੁੱਲ ਗਏ, ਅੱਜ ਤੋਂ 15-20 ਸਾਲ ਪਹਿਲੇ ਨਗਰ ਕੌਂਸਲ ਕੋਲ 1-1 ਕਰੋੜ ਦੀਆਂ ਘੱਟ ਤੇ ਘੱਟ ਬੇਅੰਤ ਐਫਡੀਆਰ ਹੁੰਦੀਆਂ ਸੀ, 100-100 ਕਰੋੜ ਦੀ ਐਫਡੀਆਰ ਸੀ ਨਗਰ ਕੌਂਸਲ ਦੀ। ਅੱਜ ਐਫਡੀਆਰਾਂ ਕਿੱਥੇ ਲੱਗੀਆਂ? ਐਫਡੀਆਰਾਂ ਕੌਣ ਖਾ ਗਏ? ਇਹ ਐਫਡੀਆਰਾਂ ਦੇ ਢਕਾਰ ਮਾਰ ਗਏ ਲੋਕ। ਮੈਂ ਲਿਖਿਆ ਸੀ ਪੁਆਇੰਟ, ਮੈਂ ਉਸ ਸਮੇਂ ਭੁੱਲ ਗਿਆ, ਮੈਂ ਹੁਣ ਤੁਹਾਡੇ ਮਾਧਿਅਮ ਜਿਹੜੀ ਕਰੋੜਾਂ ਰੁਪਏ ਦੀਆਂ ਐਫਡੀਆਰ ਸੀ ਨੰਗਲ ਦੀਆਂ, ਉਹ ਲੋਕ ਨੰਗਲ ਦੇ ਪੁੱਛ ਰਹੇ ਨੇ ਵੀ ਕੌਂਸਲਰੋ ਕਿੱਥੇ ਆ ਉਹ?
ਜੀਰਕਪੁਰ ਦਾ ਠੇਕੇਦਾਰ ਜਿਹਨੇ ਕਰੋੜਾਂ ਰੁਪਏ ਦੀਆਂ ਲਾਈਟਾਂ ਤੇ ਘਪਲੇ ਕੀਤੇ, 52 2 ਦੀ ਸੈਕਸ਼ਨ ਲੈਣ ਵਾਸਤੇ ਕਿਸੇ ਐਮਰਜੈਂਸੀ ਕੇਸ ਵਿੱਚ ਲਿਆ ਜਾਂਦਾ ਹੈ, ਹਰ ਜਗ੍ਹਾ ਨਹੀਂ ਉਹਦੀ ਗੱਲ ਹੁੰਦੀ ਹੈ। ਇਹ ਏਰੀਆ ਲੋਕਲ ਬੋਡੀ ਨੰਗਲ ਦਾ, ਸਾਡਾ ਨੰਗਲ ਫਾਲ ਕਰਦਾ। ਇਹ ਲੋਕ BBMB ਦਾ ਬਹਾਨਾ ਲਗਾ ਕੇ ਝੂਠੇ ਕੰਮ ਨਾਲ ਡਿਵੈਲਪਮੈਂਟ ਕਰਨ ਦੀ ਬਜਾਏ ਉੱਥੇ ਕਰਪਸ਼ਨ ਕਰਦੇ ਨੇ। ਬੈਂਸ ਸਾਹਿਬ ਲਗਾਤਾਰ ਵਚਨਬੱਧ ਨੇ ਆਪਣੇ ਹਲਕੇ ਦੇ ਵਿੱਚ ਕੰਮ ਕਰਨ ਵਾਸਤੇ। ਉਹਨਾਂ ਨੇ ਕਰੋੜਾਂ ਰੁਪਏ ਦੀਆਂ ਗਰੰਟਾਂ ਆਪਣੇ, ਸਾਡਾ ਮਿਸ਼ਨ ਸਕੂਲਾਂ ਵਾਸਤੇ, ਸਾਡਾ ਮਿਸ਼ਨ ਮੈਡੀਕਲ ਵਾਸਤੇ, ਜਿਹੜਾ ਸਕੂਲਾਂ ਦੇ ਮਿਸ਼ਨ ਵਾਸਤੇ ਉਹਨਾਂ ਨੇ ਸਕੂਲ ਆਫ ਐਮੀਨੈਂਸ ਵਾਸਤੇ ਲਗਭਗ 10 ਕਰੋੜ ਰੁਪਇਆ, ITI ਵਾਸਤੇ ਲਗਭਗ 4 ਕਰੋੜ ਰੁਪਇਆ, ਗਰਲਸ ਸਕੂਲ ਵਾਸਤੇ 8 ਕਰੋੜ ਰੁਪਇਆ, ਐਵੇਂ ਕਿਹੜੇ ਸਕੂਲਾਂ, ਹਰ ਸਕੂਲਾਂ ਵਾਸਤੇ ਕਈ ਕਰੋੜ ਰੁਪਏ ਉਹਨਾਂ ਨੇ ਦਿੱਤੇ ਆ ਕਿ ਉਹ ਉਹਨਾਂ ਕੋਲ ਐਜੂਕੇਸ਼ਨ ਦਾ ਸਿਸਟਮ ਹੈਗਾ। ਬੈਂਸ ਸਾਹਿਬ ਸਿਰਫ ਸਾਡੇ ਨੰਗਲ 'ਚ ਨਹੀਂ, ਸਾਡੇ ਹਲਕੇ 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਅੱਜ ਐਜੂਕੇਸ਼ਨ ਦੇ ਮਿਨਿਸਟਰ ਦੇ ਨਾਮ ਨਾਲ ਜਾਣੇ ਜਾਂਦੇ ਨੇ। ਇਹ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਜਦੋਂ ਮੁਕਾਬਲਾ ਨਹੀਂ ਕਰਦੇ, ਫਿਰ ਇਦਾਂ ਦੇ ਇਲਜ਼ਾਮ ਲਾ ਕੇ ਕਰਪਸ਼ਨ ਦਾ, ਇਹ ਹੋ ਗਿਆ, ਉਹ ਹੋ ਗਿਆ, ਇਹ ਗੱਲ ਕਰਦੇ ਨੇ। ਤੇ ਪ੍ਰੈਸ ਦੀ ਆਜ਼ਾਦੀ, ਪ੍ਰੈਸ ਦੀ ਆਜ਼ਾਦੀ ਜਦੋਂ ਲੋਕ ਸਭਾ 'ਚ ਹੈ, ਵਿਧਾਨ ਸਭਾ 'ਚ ਹੈ, ਹਰ ਜਗ੍ਹਾ ਪ੍ਰੈਸ ਜਾ ਸਕਦੀ ਹੈ, ਦੇਸ਼ ਵਿਦੇਸ਼ ਵਿੱਚ ਵੀ ਜਾ ਸਕਦੀ ਹੈ, ਉਹ ਨਗਰ ਕੌਂਸਲ ਦੇ ਛੋਟੇ ਦਫ਼ਤਰ ਵਿੱਚ ਕਿਉਂ ਨਹੀਂ ਜਾ ਸਕਦੀ? ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲੇ ਵੀ ਕਿਹਾ ਸੀ ਕਿ ਪ੍ਰੈਸ ਵਾਲੇ ਅਗਰ ਆਪਣੇ ਵੱਲੋਂ ਬੈਂਸ ਸਾਹਿਬ ਨਾਲ ਗੱਲ ਕਰਨਗੇ ਤਾਂ ਡਾਇਰੈਕਟਰ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਪ੍ਰੈਸ ਦੀ ਆਜ਼ਾਦੀ ਵਾਸਤੇ ਵੀ ਕੋਈ ਢੰਗ ਬਣਾਵਾਂਗੇ। ਕੋਈ ਵੀ ਕਾਨੂੰਨੀ ਅੜਚਣ ਹੋਏਗੀ, ਉਹਨੂੰ ਦੂਰ ਕਰਾਵਾਂਗੇ। ਹਾਈ ਕੋਰਟ ਦੀ ਵੀ ਇੰਸਟਰਕਸ਼ਨ ਹੈ, ਡਾਇਰੈਕਸ਼ਨ ਹੈ ਵੀ ਜਿੱਥੇ ਵੀ ਤੁਹਾਡੇ ਡੈਮੋਕ੍ਰੇਸੀ ਦਾ ਕੋਈ ਵੀ ਕੰਮ ਹੁੰਦਾ, ਜਿੱਥੇ ਡੈਮੋਕ੍ਰੇਸੀ ਪਲੱਸ ਬਿਊਰੋਕ੍ਰੇਸੀ ਦੋਨੋਂ ਬੈਠਦੇ ਨੇ, ਅਫਸਰ ਬੈਠਦੇ ਨੇ ਤੇ ਚੁਣੇ ਹੋਏ ਲੋਕ ਬੈਠਦੇ ਨੇ, ਉਹ ਪਾਰਦਰਸ਼ਤਾ ਦੇ ਨਾਲ ਮੀਡੀਆ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ। ਪ੍ਰੈਸ ਦੀ ਆਜ਼ਾਦੀ ਵਾਸਤੇ ਵੀ ਅਸੀਂ ਸਾਰੀ ਗੱਲ ਕੀਤੀ ਹੈ। ਫਿਰ ਕਰਪਸ਼ਨ ਜਿਹੜੀ ਆ ਉਹ ਫਾਰਮੇਸੀ ਕਾਲਜ ਦੇ ਵਿੱਚ ਜਿਹੜੇ ਇਹਨਾਂ ਨੇ ਰੱਖੇ ਸੀ ਇੰਪਲਾਈਜ਼, ਉਹ ਇਹਨਾਂ ਨੇ 2 ਨੰਬਰ 'ਚ ਸਾਰਾ ਰੱਖਿਆ। ਤੁਹਾਡੇ ਮਾਧਿਅਮ ਨਾਲ ਦੱਸ ਦਿੰਦਾ ਮੈਂ ਕਿ ਉਹ ਜਿੰਨੀਆਂ ਤੁਸੀਂ ਗੱਲਾਂ ਕਰੀ ਜਾਓਗੇ, ਮੇਰੇ ਤੋਂ ਨਿਕਲਦੀ ਜਾਣਗੀਆਂ। 50,896 ਇੰਪਲਾਈਜ਼ ਸਾਡੀ ਪੰਜਾਬ ਸਰਕਾਰ ਨੇ ਰੱਖੇ ਨੇ। ਇੱਕ ਬੰਦਾ ਵੀ ਕਹਦੇ ਕਿ ਰਿਸ਼ਵਤ ਲੈ ਕੇ ਕੋਈ ਰੱਖਿਆ, ਸਾਰੇ ਲੋਕ ਆਪਣੀ ਕੈਪੇਬਿਲਿਟੀ ਦੇ ਨਾਲ ਸਾਰੇ।